ਕੀ ਬਣ ਰਿਹਾ?
ਕੁਛ ਨਹੀਂ, ਜਿਹੜੀ ਆਪਾਂ ਤਿਆਰੀ ਕੀਤੀ ਤੇ ਮੈਂ ਬਣਾ ਲਈਏ। ਅੱਜ ਅਸੀਂ ਬਣਾ ਰਹੇ ਹਾਂ ਗੋਭੀ ਵਾਲੀਆਂ ਰੋਟੀਆਂ। ਤੇ ਪਹਿਲਾਂ ਤੇ ਸਬਜ਼ੀ ਤੇ ਹੈਗੀ ਥੋੜੀ ਜਿਹੀ, ਪਰ ਮੇਰਾ ਦਿਲ ਨਹੀਂ ਕੀਤਾ। ਫਿਰ ਪਹਿਲਾਂ ਮੈਂ ਕਵਲ ਨੂੰ ਕਿਹਾ, ਮੈਂ ਕਿਹਾ ਜਾ ਭਾਈ ਲੰਘਣ ਦੀਆਂ ਮੂਲੀਆਂ ਲੈ ਕੇ ਆ, ਜਾਂ ਮੂਲੀਆਂ ਵਾਲੀਆਂ ਖਾਂਦੇ ਆ। ਤੇ ਕਵਲ ਨੇ ਪੁੱਛਿਆ ਤੇ ਮੂਲੀਆਂ ਮਿਲੀਆਂ ਨਹੀਂ ਆਪਾਂ ਨੂੰ। ਤੇ ਫਿਰ ਮੈਂ ਇਹਨੂੰ ਫੇਰ ਭਜਾਇਆ, ਮੈਂ ਕਿਹਾ ਜਾ ਗੋਭੀ ਲੈ ਕੇ ਆ, ਗੋਭੀ ਵਾਲੀਆਂ ਲਾਉਂਦੇ ਆ। ਤੇ ਪਰ ਇਹ ਗੋਭੀ ਲੈ ਕੇ ਆਈ, ਮੈਨੂੰ ਬਿਲਕੁਲ ਪਸੰਦ ਨਹੀਂ ਆਈ।
ਗੋਭੀ ਇਹਨਾਂ ਵਰਗੀ ਭੈੜੀ ਜਿਹੀ ਸੀ।
ਤੇਰੇ ਵਰਗੀ ਨਹੀਂ ਹੈ ਨਾ, ਵੇਲੋ ਏਦਾਂ ਕਹਿੰਦੀ ਜੇ ਮੈਨੂੰ, ਇਹਦੇ ਵਰਗੀ ਗੋਭੀ ਸੇਮ ਹੀ, ਜਿਹੜੀ ਕਿ ਮਤਲਬ ਕਿ ਰੰਗ ਬਦਲੂ ਹੀ ਗੋਭੀ। ਜਦੋਂ ਉੱਪਰੋਂ ਕਾਲੀ ਸੀ, ਮਤਲਬ ਫੁੱਲ ਗੰਦਾ ਜਿਹਾ ਸੀਗਾ, ਤੇ ਜਦੋਂ ਉਹਨੂੰ ਮੈਂ
ਤੇ ਫਿਰ ਮੇਰੇ ਵਰਗਾ ਹੋ ਗਿਆ।
ਫਿਰ ਉਹ ਮੇਰੇ ਵਰਗਾ ਹੋ ਗਿਆ। ਤੇ ਇਸ ਕਰਕੇ ਫਿਰ ਹੁਣ ਆਪਾਂ ਗੋਭੀ ਵਾਲੇ ਪਰੌਂਠੇ ਬਣਾਉਂਦੇ ਆ, ਕਿਉਂਕਿ ਤੁਹਾਨੂੰ ਪਤਾ ਪ੍ਰਭ ਵੀ ਸਕੂਲੋਂ ਆਉਣ ਹੀ ਵਾਲਾ ਵਾ, ਤੇ ਉਹਨੇ ਆਉਣਾ ਵਾ ਬਾਰਾਂ ਵੱਜ ਗਏ ਨਾ, ਹਨਾ, ਸਾਢੇ ਬਾਰਾਂ ਵਜੇ। ਤੁਹਾਨੂੰ ਪਤਾ ਹੀ ਆ ਕਿ ਉਹ ਆ ਜਾਂਦਾ। ਹੁਣ ਛੋਟੀ ਪਲੇਟ 'ਚ ਰੱਖਦਾ ਰੋਟੀ ਦੂਜੀ ਆ।
ਹੂੰ।
ਤੇ ਇਸ ਕਰਕੇ ਫਿਰ ਤੁਹਾਨੂੰ ਪਤਾ ਰੋਟੀ ਹੁਣ ਆਪਣੀ ਜਦੋਂ ਦੇ ਪ੍ਰਭ ਦੇ ਪੇਪਰ ਸਟਾਰਟ ਆ। ਇੱਧਰ ਤੇ ਮੈਂ ਦੇਸੀ ਘਿਓ ਪਾ ਪਾ ਦੇਣ ਦੀ, ਕੋਈ ਤੈਨੂੰ ਇਹੋ ਜਿਹੀ ਆਂਟੀ ਲੱਭੀ ਆ ਅੱਜ ਤੱਕ?
ਨਾ, ਮੈਂ ਇੱਜ਼ਤ ਕਰਦੀ ਨੀ।
ਹੈ ਇੱਜ਼ਤ। ਅੱਜ ਹੁਣੇ ਸੱਚ ਹੀ ਇੱਕ ਹੋਰ ਗੱਲ ਕਰਨ ਦੇ ਹਾਂ ਕਿ ਕਵਲ ਕਹਿੰਦੀ ਕਿ ਜਿਹੜੇ ਚਾਰ ਪੰਜ ਦਿਨ ਕਵਲ ਨਹੀਂ ਆਈ, ਤੇ ਕਵਲ ਕਹਿਣ ਦੀ ਕਿ ਉਹ ਨਾ ਪੈਸੇ ਕੱਟ, ਉਹਨਾਂ ਨੇ ਉਹਨਾਂ ਨੇ ਪੈਸੇ ਕੱਟ ਲੈਣੇ ਆ, ਮਤਲਬ ਕਿ ਚੌ ਪੰਜਾਂ ਦਿਨਾਂ ਦੀਆਂ ਛੁੱਟੀਆਂ ਵਾ, ਹਨਾ। ਏਦਾਂ ਹੀ ਕਹਿਣਾ ਤੂੰ ਮੈਨੂੰ, ਮਤਲਬ ਕਿ ਓਦਾਂ ਕੱਟਣੇ ਸੀਗੇ, ਪਰ ਤੂੰ ਕਿਹਾ ਕਿ ਕਿ ਕੰਮ।
ਨਹੀਂ, ਕੱਟ ਨਹੀਂ ਲੈਣੇ। ਮੈਂ ਕਿ ਗੱਲ ਕਰਨ ਦੇ ਹੋ ਓਦਾਂ ਹੀ ਅਸੀਂ।
ਫਿਰ ਮੈਂ ਉਹਨਾਂ ਨੂੰ ਕਿਹਾ ਕਿ ਮੈਂ ਉਨੱਤੀ ਤਰੀਕ ਤੇ ਆਈ ਹਾਂ, ਉਨੱਤੀਆਂ ਦਾ ਇਸ ਵਾਰ ਮਹੀਨਾ ਸੀਗਾ, ਤੇ ਤੁਸੀਂ ਜਿੱਦਣ ਚਾਰ ਤਰੀਕ ਨੂੰ ਵਾਪਸ ਗਈ ਆ, ਤੇ ਤੁਸੀਂ ਐਂ ਕਰੋ ਕਿ ਤੁਸੀਂ ਮਹੀਨਾ ਹੀ ਮੰਥ ਜਿਹੜਾ ਵਾ ਉਹ ਚਾਰ ਤਰੀਕ ਤੋਂ ਸਟਾਰਟ ਕਰ ਲਓ, ਹਨਾ।
ਹੂੰ।
ਕਿ ਪਹਿਲਾਂ ਤੁਸੀਂ ਓਦਾਂ ਆਪਾਂ ਇੱਕ ਤੋਂ ਇੱਕ ਕਰਦੇ ਆ, ਤੇ ਤੁਸੀਂ ਚਾਰ ਤੋਂ ਚਾਰ ਸਟਾਰਟ ਕਰ ਦੋ।
ਹੂੰ।
ਤੇ ਇੱਥੇ ਆਪਾਂ ਇੱਕ ਗੱਲ ਕਹਿਣੀ ਚਾਹਾਂਗੇ ਕਿ ਤਿੰਨਾਂ ਚੌਹਾਂ ਦਿਨਾਂ ਦੇ ਪੈਸੇ ਕਿੰਨੇ ਵੱਧ ਤੋਂ ਵੱਧ ਕਿੰਨੇ ਦਿੰਦੇ ਆ?
ਸੱਤ ਸੌ ਰੁਪਇਆ ਵਾ ਹਜੇ।
ਸੱਤ ਸੌ ਰੁਪਏ ਦੇ ਵਿੱਚ ਹਨਾ ਵੱਧ ਤੋਂ ਵੱਧ ਕਿੰਨੀ ਦਿਹਾੜੀ ਪੈਂਦੀ ਹੋਊਗੀ? ਮੈਨੂੰ ਲੱਗਦਾ ਵੀਹ ਜਾਂ ਪੱਚੀ ਰੁਪਏ, ਹਨਾ,
ਹੂੰ। ਇੰਨੀ ਵੀ ਨੀ ਪੈਂਦੀ ਹੋਣੀ ਪੂਰੀ।
ਥੋੜੀ ਘੱਟ ਹੀ ਪੈਂਦੀ ਹੋਊਗੀ, ਤੁਸੀਂ ਆਪੇ ਲਾ ਲਓ ਹਿਸਾਬ।
ਹੂੰ।
ਤੇ ਉਹਦੇ ਵਿੱਚੋਂ ਹਨਾ ਇੱਕ ਦਿਨ ਦੇ ਵੀਹ ਪੱਚੀ ਕੱਟੇ ਤੇ ਚੌਹਾਂ ਦਿਨਾਂ ਦੇ ਲਾ ਲਓ ਸੌ ਡੇਢ ਸੌ ਰੁਪਈਆ ਕੱਟ ਲਿਆ ਹਨਾ, ਤੇ ਸੌ ਰੁਪਈਏ ਦੇ ਨਾਲ ਤੁਹਾਡੀ ਕੀ ਪੂਰੀ ਪੈ ਜੂਗੀ ਦੱਸਿਓ ਹਨਾ।
ਹੂੰ।
ਤੇ ਕਵਲ ਨੂੰ ਪੁੱਛ ਕੇ ਵੇਖ ਲਓ, ਅੱਜ ਤੱਕ ਅਸੀਂ ਮੈਂ ਕਦੀ ਇਹੋ ਜਿਹਾ ਕੰਮ ਨਹੀਂ ਕੀਤਾ ਹਨਾ, ਪੂਰੇ ਦੇ
ਨਹੀਂ, ਮਹੀਨਾ ਮਹੀਨਾ ਡੇਢ ਡੇਢ ਮਹੀਨਾ ਵੀ, ਦੋ ਦੋ ਮਹੀਨੇ ਲੱਗ ਜਾਂਦੇ ਸਾਨੂੰ ਝੋਨਿਆਂ ਚ ਏਦਾਂ।
ਹਾਂ ਤੇ ਪੂਰੇ ਦੇ ਪੂਰੇ ਪੈਸੇ ਹੀ ਦੇਈਦੇ ਆ, ਕਿਉਂਕਿ ਕਿਸੇ ਗਰੀਬ ਦੇ ਹੱਕ ਨੂੰ ਕਦੀ ਨਹੀਂ ਮਾਰਨਾ ਚਾਹੀਦਾ। ਹੁਣ ਆਪਾਂ ਮਿਹਨਤ ਕਰਦੇ ਆ ਨਾ, ਤੇ ਆਪਾਂ ਕਹਿੰਦੇ ਆ ਨਾ ਸਾਡੇ ਹੱਥ 'ਚ ਸਾਡੇ ਪੂਰੇ ਪੈਸੇ ਆਉਣ, ਤੇ ਏਦਾਂ ਹੀ ਇਹਨੂੰ ਵਿਚਾਰਿਆਂ ਇਹਨਾਂ ਨੂੰ ਵਿਚਾਰਿਆਂ ਨੂੰ ਵੀ ਆਸ ਹੁੰਦੀ ਆ, ਕਿਉਂਕਿ ਮਿਹਨਤ ਕਿਸੇ ਵੀ ਕੰਮ ਕਿਸੇ ਵੀ ਤਰ੍ਹਾਂ ਦੀ ਜਿਹੜੀ ਮਿਹਨਤ ਆ ਨਾ, ਉਹ ਜਦੋਂ ਆਪਾਂ ਕਰਦੇ ਆ ਨਾ ਤੇ ਆਪਾਂ ਨੂੰ ਆਸ ਹੁੰਦੀ ਪੈਸਾ ਪੈਸਾ ਆਉਣ ਦੀ। ਸਾਰਾ ਹਰ ਕੋਈ ਇਨਸਾਨ ਜਿਹੜਾ ਵਾ ਉਹ ਢਿੱਡ ਬਦਲੇ ਤੇ ਪੈਸੇ ਬਦਲੇ ਕਰਦਾ ਵਾ। ਤੇ ਇਸ ਕਰਕੇ ਏਦਾਂ ਨਾ ਕਰਿਆ ਕਰੋ। ਮੈਂ ਸਾਰੇ ਭੈਣ ਭਰਾਵਾਂ ਨੂੰ ਕਹਿਣਾ ਚਾਹੁੰਦੀ ਆ, ਕਿਉਂਕਿ ਦਸ ਵੀਹ ਰੁਪਏ ਨਾਲ, ਪੰਜਾਹ ਰੁਪਏ, ਸੌ ਰੁਪਏ ਨਾਲ ਆਪਣਾ ਕੋਈ ਆਪਾਂ ਸ਼ੀਸ਼ ਮਹਿਲ ਨਹੀਂ ਖੜਾ ਕਰ ਲੈਣਾ, ਹਨਾ।
ਸਹੀ ਗੱਲ।
ਇਹ ਪਰ ਆਪੋ ਆਪਣੀ ਸੋਚ ਹੁੰਦੀ ਆ। ਕਈਆਂ ਦੀ ਸੋਚ ਹੁੰਦੀ ਆ ਕਿ ਨਹੀਂ, ਇਹ ਇੰਨਾ ਇੰਨੇ ਕੀ ਕੱਟ ਕੇ ਸ਼ਾਇਦ ਅਸੀਂ ਸੌ ਰੁਪਏ ਦੀ ਖੰਡ ਹੀ ਲੈਵਾਂਗੇ, ਹਨਾ। ਏਦਾਂ ਹੀ ਸੋਚਦੀਆਂ ਹੁੰਦੀਆਂ ਪੁਰਾਣੀਆਂ ਬੀਬੀਆਂ।
ਹਾਂ।
ਪਰ ਇਹ ਮੈਂ ਵੇਖਿਆ ਹੁਣ ਨਾ, ਇਹ ਸੋਚ ਹੀ ਪੁਰਾਣੇ ਲੋਕਾਂ ਦੀ, ਹਨਾ, ਅੱਜ ਕੱਲ ਨਹੀਂ ਹੈਗੀ। ਅੱਜ ਕੱਲ ਮੈਨੂੰ ਲੱਗਦਾ ਕਿ ਕੋਈ ਵੀ ਲੇਡੀ ਸ਼ਾਇਦ ਨਹੀਂ ਏਦਾਂ ਕਰਦੀ ਹੋਊਗੀ, ਪਰ ਕਈ ਅਜੇ ਵੀ ਹੈਗੀਆਂ ਉਹੋ ਜਿਹੀਆਂ, ਹਨਾ।
ਹਮ।
ਤੇ ਆਪੋ ਆਪਣੀ ਸੋਚ ਹੁੰਦੀ ਆ, ਆਪੋ ਆਪਣਾ ਕੀ ਕਹਿੰਦੇ ਹੁੰਦੇ ਆ ਤਰੀਕਾ ਹੁੰਦਾ ਕਿਸੇ ਭੈਣ ਭਰਾ ਨਾਲ ਵਰਤਣ ਦਾ ਤੇ ਕਮਾਈ ਕਰਨ ਦਾ। ਤੇ ਪਰ ਇਹ ਹੈ ਕਿ ਹਾਂ ਚਲੋ ਹਾਂ, ਜੇ ਕਿਸੇ ਨੂੰ ਦੋ ਸੌ ਤਿੰਨ ਸੌ ਰੁਪਈਆ ਦਿਹਾੜੀ ਪੈਂਦੀ ਆ, ਉਹ ਤੇ ਚਲੋ ਮੰਨਿਆ, ਹਨਾ, ਉਹ ਚ ਤੇ ਆਪਾਂ ਕੱਟ ਵੀ ਲੈਂਦੇ ਆ ਤੇ ਕੋਈ ਚੱਕਰ ਨਹੀਂ ਆ।
ਹਮ।
ਤੇ ਇਹ ਥੋੜੀ ਹੈ ਕਿ ਜਿਹਨੂੰ ਵਿਚਾਰੇ ਨੂੰ ਜਿਹਨੇ ਉਹਨਾਂ ਕੀ ਕਮਾਉਣਾ ਤੇ ਉਹਨਾਂ ਕੀ ਖਾਣਾ, ਤੇ ਉਹਦੇ ਵਿੱਚੋਂ ਵੀ ਜੇ ਆਪਾਂ ਕੱਟੋ ਕਟਾਈ ਕਰਨ ਲੱਗ ਪਏ ਤੇ ਫਿਰ ਇਹਦਾ ਨਹੀਂ ਸੈੱਟ ਆਉਂਦਾ। ਤੇ ਚਲੋ ਕੰਵਲ ਦੀ ਰੋਟੀ ਠੰਡੀ ਹੁੰਦੀ, ਇਹਨੂੰ ਰੋਟੀ ਖਾ ਲੈਣ ਦਿਓ। ਤੇ ਗੋਭੀ ਵਾਲੇ ਪਰੌਂਠੇ ਬਣਾਏ, ਜੇ ਤੁਸੀਂ ਵੀ ਖਾਣੇ ਤੇ ਆ ਸਕਦੇ ਜੇ। ਹੂੰ
ਪਰ ਜਿੰਨੇ ਚਿਰ ਨੂੰ ਤੁਸੀਂ ਆਉਣਾ, ਓਨੇ ਚਿਰ ਨੂੰ ਕੰਮ ਸਮਾਪਤੀ।
ਹੁਣ ਏਦਾਂ ਹੀ ਖਾਣੇ ਦੇ ਖਾ ਸਕਦੇ ਹੋ, ਉਹਨਾਂ ਚਿਰ ਨੂੰ ਤਾਂ ਸਮਾਪਤੀ ਹੋ ਜਾਣੀ। ਕਿਉਂਕਿ ਮੈਂ ਤੇ ਅਸੀਂ ਕਈ ਵਾਰ ਰੋਟੀ ਮੈਂ ਜਦੋਂ ਵੀ ਲਾਉਣ ਪਈਏ ਨਾ, ਤੇ ਜਿਹੜਾ ਮਤਲਬ ਕਿ ਜਿਵੇਂ ਅਸੀਂ ਉਹ ਗੋਭੀ ਹਨਾ ਕੱਟ ਵੱਢ ਕੇ ਰੱਖੀ ਆ, ਤੇ ਇਹ ਪੂਰੀ ਓਨੀ ਹੁੰਦੀ ਆ ਜਿੰਨੀਆਂ ਕਿ ਰੋਟੀਆਂ ਸਾਡੇ ਮੂੰਹ 'ਚ ਪੈ ਜਾਣੀਆਂ।
ਸਹੀ ਗੱਲ ਆ।
ਕਈ ਵਾਰ ਇੱਕ ਨਹੀਂ ਰੋਟੀ ਵੱਧਦੀ। ਮਤਲਬ ਕਿ ਮੇਰੇ ਹੱਥ ਦਾ, ਜੇ ਕਹਿੰਦੇ ਨਾ ਆਪਣੇ ਹੱਥ ਦਾ ਹਿਸਾਬ ਹੁੰਦਾ, ਤੇ ਮੇਰੇ ਹੱਥ ਦਾ ਹਿਸਾਬ ਹੈ ਕਿ ਮੇਰੇ ਤੋਂ ਕੰਮ ਜਿਹੜਾ ਵਾ ਉਹ ਪੂਰਾ ਪੂਰਾ ਹੀ ਹੁੰਦਾ ਵਾ।
ਹਮ।
ਜੇ ਮੈਂ ਆਟਾ ਗੁੰਨਣਾ ਵਾ ਤੇ ਮੈਂ ਜਿਹੜੇ ਹਿਸਾਬ ਨਾਲ ਗੁੰਨਣਾ, ਉਸ ਹਿਸਾਬ ਨਾਲ ਹੀ ਉਹ ਪੂਰਾ ਪੂਰਾ ਹੋਣਾ ਵਾ। ਤੇ ਜੇ ਮੈਂ ਰੋਟੀ ਬਣਾਉਣ ਲੱਗੀ ਆ, ਜੇ ਮੂਲੀਆਂ ਵਾਲੀ, ਗੋਭੀ ਵਾਲੀ, ਤੇ ਓਨੀਆਂ ਹੀ ਰੋਟੀਆਂ ਦਾ ਜਿਹੜਾ ਵਾ ਬਣਨਾ ਵਾ ਬੈਟਰ ਬੂਟਰ ਜਾਂ ਜੋ ਵੀ ਇਹਨੂੰ ਕਹਿੰਦੇ ਆ, ਤੇ ਉਹ ਓਨਾ ਹੀ ਬਣਨਾ ਵਾ ਜਿੰਨੀਆਂ ਕਿ ਖਾ ਲੈਣੀਆਂ।
ਪੰਜਾਬੀ ਦੇ ਪੇਪਰ ਦਾ ਪੈਟਰਨ।
ਆਹੋ, ਪੈਟਰਨ ਪੂਟਰਨ ਜਿਹਾ। ਤੇ ਚਲੋ ਜੀ, ਹੁਣ ਆਪਾਂ ਰੋਟੀ ਖਾ ਲਈਏ ਤੇ ਫਿਰ ਮਿਲਦੇ ਤੁਹਾਨੂੰ ਥੋੜੀ ਦੇਰ ਤੱਕ। ਤੇ ਤੁਸੀਂ ਉਨੀ ਦੇਰ ਤੱਕ ਬਣਾ ਕੇ ਗੋਭੀ ਵਾਲੀਆਂ ਰੋਟੀਆਂ ਖਾਓ, ਸਾਡੇ ਆਸਰੇ ਨਾ ਰਿਓ। ਸੈੱਟ ਕਰ ਹੁਣ। ਲੋ ਗਾਇਸ, ਟਾਈਮ ਹੋ ਗਿਆ ਪੂਰਾ ਇੱਕ ਵਜੇ ਦਾ, ਤੇ ਤੁਹਾਨੂੰ ਮੈਂ ਦੱਸਿਆ ਸੀ ਨਾ ਜਦੋਂ ਆਪਾਂ ਵੀਡੀਓ ਬਣਾਉਣ ਲੱਗੇ, ਰੋਟੀ ਬਣਾਉਣ ਲੱਗੀ, ਤੇ ਉਦੋਂ ਟਾਈਮ ਹੋ ਗਿਆ ਸੀਗਾ ਪੌਣੇ ਬਾਰਾਂ ਵਜੇ ਦਾ। ਤੇ ਅੱਜ ਆਪਾਂ ਨੂੰ ਰੋਟੀ ਬਣਾਉਂਦਿਆਂ ਬਣਾਉਂਦਿਆਂ ਇੱਕ ਵਜੇ ਦਾ ਟਾਈਮ ਹੋ ਗਿਆ। ਤੇ ਹੁਣ ਮੈਨੂੰ ਪੂਰੀ ਭੁੱਖ ਇੰਨੀ ਜ਼ਿਆਦਾ ਲੱਗੀ ਆ ਨਾ ਕਿ ਢਿੱਡ 'ਚ ਕੋਕੜੇ ਕਹਿੰਦੇ ਹੁੰਦੇ ਨਾ ਜਿਹਨੂੰ, ਕੋਕੜੇ ਲੂਸਣ ਦੇ ਮੇਰੇ ਉਹ ਚੱਲਦੇ ਪਈ ਆ।
ਅੱਜ ਅਸੀਂ ਵਾਲਪੇਪਰ ਲਾਉਣਾ।
ਵਾਲਪੇਪਰ ਅੱਜ ਨਹੀਂ ਲਾਉਣਾ, ਇੱਕ ਪੇਪਰ ਰਹਿ ਗਿਆ, ਉਹ ਦੇ ਕੇ ਤੇ ਫਿਰ ਲਾਉਣੇ ਆ, ਠੀਕ ਹੈ। ਤੇ ਹੁਣ ਮੈਂ ਲੱਗੀ ਆ ਖਾਣ ਰੋਟੀ, ਕਿਉਂਕਿ ਇੱਕ ਇੱਕ ਅੱਜ ਇਸ ਕਰਕੇ ਵੱਜ ਗਿਆ ਕਿਉਂਕਿ ਆਪਣੇ ਘਰੇ ਵਿੱਚ ਆ ਗਏ ਸੀਗੇ ਗੈਸਟ, ਤੇ ਫਿਰ ਉਹਨਾਂ ਨੂੰ ਚਾਹ ਪਾਣੀ ਲੈ। ਫੋਨ ਕਿੱਧਰ ਆ?
ਤੁਹਾਡੇ ਵੱਲ ਹੀ ਆ।
ਐ ਵੀ ਐਣੋ ਹੀਗਾ। ਤੇ ਇੱਕ ਅੱਜ ਇਸ ਕਰਕੇ ਵੱਜ ਗਿਆ ਕਿਉਂਕਿ ਆਪਣੇ ਘਰੇ ਆ ਗਏ ਸੀਗੇ ਗੈਸਟ, ਤੇ ਪਹਿਲਾਂ ਉਹਨਾਂ ਨੂੰ ਆਪਾਂ ਚਾਹ ਪਾਣੀ ਬਣਾ ਕੇ ਪਿਆਉਣ ਲੱਗੇ। ਆਹ ਵਿੱਚ ਚਾਹ ਵੀ ਬਣਾਈ ਹੈ ਨਾਲ ਹੀ। ਤੇ ਹੁਣ ਤੂੰ ਖਾ ਪੀਤੀ ਤੇ ਹੈਗੀ ਆ।
ਮੇਰੇ ਲਈ ਨਹੀਂ ਬਣਾਈ। ਕਦੋਂ?
ਉਹ ਵੀ ਉੱਥੇ ਕੱਪ 'ਚ ਪਈ ਸੀਗੀ।
ਕਿੱਥੇ ਆ?
ਉੱਥੇ ਉੱਥੇ ਪਈ ਸੋਫੇ ਤੇ।
ਨਹੀਂ, ਮੈਨੂੰ ਪਤਾ ਨਹੀਂ।
ਮੈਂ ਤੇ ਆਪ ਰੱਖ ਕੇ ਆਈ ਸੀਗੀ ਤੇਰੀ ਚਾਹ।
ਮੈਨੂੰ ਦੱਸਿਆ ਨਹੀਂ ਨਾ।
ਹੂੰ ਤੇ ਹੁਣ ਮੈਂ ਇੱਥੇ ਬਹਿ ਕੇ ਆਰਾਮ ਨਾਲ ਰੋਟੀ ਖਾਣ ਲੱਗੀ ਖਾਣ ਲੱਗੀ ਆ। ਇੰਨੀ ਜ਼ਿਆਦਾ ਭੁੱਖ ਲੱਗੀ ਆ ਨਾ ਕਿ ਦਿਲ ਕਰਦਾ ਕਿ ਸਾਰੇ ਕੰਮ ਛੱਡ ਕੇ ਪਹਿਲਾਂ ਖਾਵਾਂ ਰੋਟੀ, ਕਿਉਂਕਿ ਕਹਿੰਦੇ ਨੇ ਨਾ ਪਹਿਲਾਂ ਪੇਟ ਪੂਜਾ ਫਿਰ ਕੰਮ ਦੂਜਾ। ਤੇ ਇਸ ਕਰਕੇ ਹੁਣ ਆਪਾਂ ਪਹਿਲਾਂ ਪੇਟ ਪੂਜਾ ਕਰੀਏ। ਤੇ ਇੱਧਰ ਆਪਣੀ ਸਨੋਈ ਦੀ ਪੇਟ ਪੂਜਾ ਵੀ ਅੱਜ ਵਿਚਾਰੀ ਦੀ ਬੜੀ ਲੇਟ ਹੋਈ ਹੈ ਹਨਾ। ਉਹ ਵੀ ਵਿਚਾਰੀ ਗਾਲਾਂ ਦਿੰਦੀ ਹੋਣੀ ਆ ਕਿ ਕਾਹਤੋਂ ਆ ਗਏ ਇਹਨਾਂ ਦੇ ਘਰੇ ਪ੍ਰਾਹੁਣੇ। ਤੇ ਹੁਣ ਆਪਾਂ ਰੋਟੀ ਖਾ ਲਈਏ। ਤੇ ਧੁੱਪੇ ਬੈਠਣ ਨੂੰ ਵੈਸੇ ਦਿਲ ਤੇ ਕਰਨੀ ਦਿਆ, ਪਰ ਮੈਂ ਅੰਦਰੋਂ ਆਈ ਆ ਤੇ ਮੈਨੂੰ ਲੱਗਣ ਦੀ ਠੰਡ। ਤੇ ਮੇਰੇ ਵਾਰੀ ਕੀ ਆਂਦੇ ਹੁੰਦੇ ਨਾ, ਸਾਡੀ ਵਾਰੀ ਆਈ ਪਤੀਲਾ ਖੜਕੇ। ਗੋਭੀ ਵਾਲੀਆਂ ਰੋਟੀਆਂ ਲਾਉਣ ਲੱਗੀ, ਤੇ ਜਦੋਂ ਰੋਟੀਆਂ ਲਾਉਣ ਲੱਗੀ ਤਾਂ ਉਦੋਂ ਸਾਰਿਆਂ ਨੂੰ ਵਧੀਆ ਪਾ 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 ਕੇ ਗੋਭੀ ਵਧੀਆ ਪਰੌਂਠੇ ਬਣਾ ਬਣਾ ਕੇ ਦਿੱਤੇ। ਤੇ ਜਦੋਂ ਆਪਦੀ ਵਾਰੀ ਆਈ ਤਾਂ ਉਦੋਂ ਗੋਭੀ ਖਤਮ ਹੋ ਗਈ। ਤੇ ਫਿਰ ਮੇਰੇ ਕੋਲ ਪਈ ਸੀਗੀ ਗਾਜਰ ਮਟਰ ਦੀ ਸਬਜ਼ੀ, ਤੇ ਮੈਂ ਗਾਜਰਾਂ ਦੇ ਮਟਰਾਂ ਵਾਲੇ ਪਰੌਂਠੇ ਲਾਏ ਹੁਣ ਆਪਦੇ ਲਈ ਦੋ। ਤੇ ਉਹ ਕਹਿੰਦੇ ਹੁੰਦੇ ਨਾ, ਜਿਹੜਾ ਖਵਾਉਣ ਵਾਲਾ ਹੁੰਦਾ ਵਾ, ਕੀ ਪਤਾ ਹੁੰਦਾ ਕਿ ਸਭ ਨੂੰ ਤਾਂ ਬੜੇ ਰੀਝ ਨਾਲ ਤੇ ਚਾਅ ਨਾਲ ਖਵਾ ਲੈਂਦਾ ਵਾ, ਤੇ ਆਪਦੀ ਵਾਰੀ ਕੀ ਪਤਾ ਬਚਣਾ ਕਿ ਨਹੀਂ ਬਚਣਾ, ਉਹ ਵੀ ਪਤਾ ਨਹੀਂ ਹੁੰਦਾ ਕੋਈ। ਚਲੋ ਕੋਈ ਗੱਲ ਨਹੀਂ, ਸਾਰਾ ਪਰਿਵਾਰ ਰੱਜ ਕੇ ਖਾਧੀ ਆ ਤੇ ਕੋਈ ਗੱਲ ਨਹੀਂ, ਪਰਿਵਾਰ ਰੱਜਿਆ ਤੇ ਆਪਾਂ ਰੱਜੇ, ਆਪਾਂ ਇਹਦੇ ਨਾਲ ਸਾਰ ਲਾਂਗੇ। ਆਪਾਂ ਫੇਰ ਕਿਸੇ ਦਿਨ ਗੋਭੀ ਵਾਲੀਆਂ ਬਣਾ ਲਾਂਗੇ। ਤੇ ਹੁਣ ਮੈਂ ਰੋਟੀ ਖਾ ਲਾਂ, ਫਿਰ ਮਿਲਦੀ, ਬਹੁਤ ਭੁੱਖ ਲੱਗੀ ਹੈ। ਗਾਇਸ ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਅੱਜ ਮੈਂ ਏਦਾਂ ਏਦਾਂ ਬੋਲਣਾ ਵਾ ਤੇ ਅੱਜ ਦੇ ਵਲੌਗ ਦੀ ਆਪਾਂ ਸ਼ੁਰੂਆਤ ਕਰ ਲਈ ਹੈਗੀ ਨੀ ਗੀ ਵਾ। ਤੇ ਆਪਣੀ ਮੈਡਮ ਜੀ ਆ ਗਏ ਹੋਏ ਨੇ, ਉਧਰ ਦੇਖੋ ਕਿੱਦਾਂ ਪੱਟੇ ਖੁੱਲੇ ਛੱਡੇ ਹੋਏ ਨੇ। ਤੇ ਆਪਾਂ ਇੱਧਰ ਚਾਹ ਵੀ ਬਣਾ ਕੇ ਲੈ ਆਂਦੀ। ਕਿੱਧਰ ਗਈ? ਲੈ ਇੱਧਰ ਤੇ ਕਾਪੀ ਆ। ਚਾਹ ਆਪਾਂ ਨੀਚੇ ਰੱਖੀ ਹੋਈ ਆ। ਤੇ ਜਗਰੂਪ ਗਿਆ ਨਹਾਉਣ, ਤੇ ਸਭ ਨੂੰ ਆਪੋ ਆਪਣੀ ਦੂਹੋ ਦੂਹ ਪਈ ਆ ਕਿ ਅਸੀਂ ਸਾਰੇ ਜਣੇ ਆਪੋ ਆਪਣੇ ਕੰਮ ਕਰ ਕਰਕੇ ਵਿਹਲੇ ਹੋਈਏ। ਹੈਂ, ਆਵਾਜ਼ਾਂ ਆਉਂਦੀਆਂ, ਕੋਈ ਨਹਾਉਣ ਵੜਿਆ, ਕੋਈ ਪੜ੍ਹਨ ਵੜਿਆ, ਕੋਈ ਝਾੜੂ ਲਾਉਣ ਦਿਆ, ਤੇ ਮੈਂ ਚਾਹ ਬਣਾ ਕੇ ਨਹੀਂ ਆ। ਸਭ ਤੋਂ ਵਿਹਲੀ ਤੇ ਮੈਂ ਨਹੀਂ ਆ, ਸੱਚ ਸਨੋਈ ਆ। ਸਭ ਤੋਂ ਵਿਹਲੀ ਤੇ ਸਾਡੀ ਸਨੋਈ ਆ। ਸਨੋਈ, ਤੈਨੂੰ ਕੋਈ ਕੰਮ ਕਾਰ ਨਹੀਂ ਹੈਗਾ? ਵੇ ਵੇਂਦੀ ਹੂੰ ਮੇਰੇ ਵੱਲ। ਉਹ ਆਂਦੀ ਮੈਨੂੰ ਖੁੱਲੀ ਤੇ ਛੱਡੋ, ਵੇਖੀ ਕੰਮ ਕਾਰ ਕਰਕੇ ਵਿਖਾਉਂਦੀ ਤੁਹਾਨੂੰ ਮੈਂ। ਤੇ ਇੱਕ ਉਹ ਕਵਲ, ਉਹ ਵੇਖੀ ਵੀਡੀਓ ਉਹਦੇ ਤੇ ਇੰਸਟਾਗ੍ਰਾਮ ਤੇ, ਗਾਇਸ ਵੀਰੇ, ਗਾਇਸ ਵੀਰੇ, ਉਹ ਕਹਿੰਦੀ ਗਾਇਸ ਵੀਰੇ, ਬੜੀ ਸੋਹਣੀ ਲੱਗਦੀ ਮਤਲਬ ਕਿ ਹੈ ਵਿਚਾਰੀ ਭੋਲੀ ਜੀ ਆ। ਤੇ ਕਰੂਗੀ ਗਾਇਸ ਵੀਰੇ ਅੱਜ ਅਸੀਂ ਆਹ ਕਰਨ ਦੇ ਆ, ਗਾਇਸ ਵੀਰੇ ਹੁਣ ਅਸੀਂ ਚਾਹ ਪੀਣ ਲੱਗੇ ਆ, ਗਾਇਸ ਵੀਰੇ ਹੁਣ ਅਸੀਂ ਮੈਗੀ ਖਾਣ ਲੱਗੇ ਆ। ਉਹ ਖਾਣ ਦੀਆਂ ਹੀ ਵਿਖਾਈ ਜਾਊਗੀ, ਗਾਇਸ ਵੀਰੇ ਆਹ ਕਰਨ ਲੱਗੇ ਆ। ਸਾਰੇ ਕਹਿਣਗੇ ਇਹਨੂੰ ਬਸ ਇਹਨੂੰ ਭੁੱਖੜਾ ਹੀ ਵੱਜਾ ਰਹਿੰਦਾ। ਉਹ ਨੀਚੇ ਕਮੈਂਟ ਆਉਂਦੇ ਆ। ਤੇ ਗਾਇਸ ਵੀਰੇ ਹੁਣ ਅਸੀਂ ਚਾਹ ਬਣਾ ਲਈ ਆ, ਗਾਇਸ ਵੀਰੇ ਹੁਣ ਅਸੀਂ ਚਾਹ ਪੀਵਾਂਗੇ ਤੇ ਫਿਰ ਅਸੀਂ ਨਹਾ ਕੇ, ਤੇ ਇੱਧਰ ਜਗਰੂਪ ਸਿੰਘ ਜੀ ਹੋਣੀ ਗਾਇਸ ਵੀਰੇ ਨਹਾ ਕੇ ਨਿਕਲ ਰਹੇ ਨੇ, ਤੇ ਆਪਾਂ ਮਿਲਦੇ ਤੁਹਾਨੂੰ ਥੋੜੀ ਦੇਰ ਤੱਕ।
ਆਉਣੀ ਹੀ
ਤੇ ਕੈਮਰਾ ਦੇ ਫਰੰਟ ਕੀਤਾ ਹੈ।
ਕੀ ਹੋ ਗਿਆ? ਲੋ ਗਾਇਸ, ਟਾਈਮ ਹੋ ਗਿਆ ਇਹ ਸਾਢੇ ਦਸ ਵਜੇ ਦਾ ਤੇ ਹੁਣ ਆਪਾਂ ਐ ਨਹਾ ਨਹੂ ਕੇ, ਫਰੈਸ਼ ਹੋ ਕੇ ਤੇ ਵਿਹਲੇ ਹੋ ਗਏ। ਕੰਮ ਕਾਰ ਆਪਾਂ ਸਾਰੇ ਕਰ ਲਏ ਆ ਤੇ ਮੈਂ ਕਰਨਾ ਸੀਗਾ ਸੂਟ ਸਟਿਚ, ਤੇ ਉਹਦੇ ਲਈ ਮੈਂ ਵੇਖਣ ਡਈ ਆ ਕਿ ਰੀਲਾਂ ਹੈਗੀਆਂ ਕਿ ਨਹੀਂ ਹੈਗੀਆਂ। ਜੇ ਨਾ ਆਈਆਂ ਫਿਰ ਆਪਾਂ ਨੂੰ ਸ਼ਾਪ ਤੋਂ ਲੈਣ ਜਾਣੀਆਂ ਪੈਣੀਆਂ। ਇੱਥੇ ਲਾਗੇ ਹੀ ਆਪਣੇ ਹੈਗੀ ਸ਼ਾਪ, ਉੱਥੋਂ ਲੈ ਆਵਾਂਗੇ। ਤੇ ਜੇ ਹੋਈਆਂ ਫਿਰ ਤੇ ਸਰ ਜੂਗਾ। ਦੇਖਦੇ ਹੁਣ ਕੀ ਹੁੰਦਾ। ਤੇ ਜਗਰੂਪ ਚਲੇ ਗਏ ਆ ਬਾਹਰ, ਉਹਨਾਂ ਨੂੰ ਕੰਮ ਸੀਗਾ, ਉਹ ਬਾਹਰ ਗਏ ਨੇ। ਤੇ ਪ੍ਰਭ ਵੀ ਬਸ ਤਿਆਰੀ ਕਰਨ ਦਿਆ ਵੀ ਥੋੜੀ ਦੇਰ ਤੱਕ ਕਹਿੰਦਾ ਕਿ ਮੈਂ ਵੀ ਚੱਲ ਜਾਣਾ ਨਾਨੀ ਕੋਲ। ਤੇ ਮੈਨੂੰ ਇਹਦੇ ਤੇ ਚੜਨ ਤੇ ਵੈਸੇ ਗੁੱਸਾ ਹੀ ਦਿਆ ਵਾ, ਤੇ ਪਰ ਵੇਖ ਫਿਰ ਵੀ ਮੈਂ ਇਹਦੀ ਮੰਨਣ ਨੂੰ ਤਿਆਰ ਬੈਠੀ ਸੀ। ਹੈਂ, ਇੱਕ ਲਾਸਟ ਪੇਪਰ ਰਹਿ ਗਿਆ ਵਾ, ਮੈਂ ਇਹਨੂੰ ਚੰਗੀ ਤਰ੍ਹਾਂ ਮੈਨੂੰ ਇਹਦੀ ਰਿਵੀਜ਼ਨ ਕਰਕੇ ਤੇ ਦੇ ਦੇ, ਟੈਸਟ ਦੇ ਜਾ, ਫਿਰ ਜਿੱਥੇ ਮਰਜ਼ੀ ਜਾ, ਕਿਉਂਕਿ ਲਾਸਟ ਵਾਲਾ ਪੇਪਰ ਆ।
ਕਿਉਂ?
ਕਿਉਂਕਿ ਪ੍ਰਭ ਸਾਰੇ ਪੇਪਰਾਂ 'ਚ ਵਧੀਆ ਤਿਆਰੀ ਕੀਤੀ ਆ, ਲੱਗੀ ਸਮਝ? ਤੇ ਹੁਣ ਲਾਸਟ ਤੇ ਆ ਕੇ ਆਪਾਂ ਇੱਕ ਪੇਪਰ ਦੇ ਵਿੱਚ ਉਹ ਕੰਮ ਨਹੀਂ ਕਰਨਾ, ਠੀਕ ਆ? ਬਾਕੀ ਹੁਣ ਆਪਾਂ ਬਸ ਅੱਜ ਗਿਆਰਾਂ ਤਰੀਕ ਹੈ ਨਾ, ਗਿਆਰਾਂ ਨਹੀਂ ਦਸ ਤਰੀਕ ਹੈ, ਕੱਲ ਨੂੰ ਗਿਆਰਾਂ ਤਰੀਕ ਨੂੰ ਬਾਰਾਂ ਵਜੇ ਤੋਂ ਬਾਅਦ ਆਪਾਂ ਇੱਕਦਮ ਵਿਹਲੇ ਆ। ਬਾਅਦ ਚ ਆਪਾਂ ਨੂੰ ਕੋਈ ਕੰਮ ਕਾਰ ਨਹੀਂ ਹੈਗਾ, ਠੀਕ ਹੈ? ਫਿਰ ਜਿੱਥੇ ਮਰਜ਼ੀ, ਫਿਰ ਜਿੰਨਾ ਮਰਜ਼ੀ ਨਾਨਕੇ ਘੁੰਮ ਆਈ, ਜਿੰਨਾ ਚਿਰ ਮਰਜ਼ੀ ਜੋ ਮਰਜ਼ੀ ਘੁੰਮੀ ਫਿਰੀ, ਠੀਕ ਹੈ? ਹੂੰ ਹੂੰ ਕਮੀਜ਼ ਵਾਲੀ ਰੀਲ ਦਾ ਤੇ ਸਰ ਜੂਗਾ, ਤੇ ਪਰ ਬਾਟਮ ਵਾਲੀ ਰੀਲ ਵਾਸਤੇ ਲਿਆਉਣਾ ਪੈਣਾ। ਬਾਟਮ ਕਮੀਜ਼ ਵਾਲੀ ਰੀਲ ਦਾ ਸਰ ਜੂਗਾ ਤੇ ਬਾਟਮ ਰੀਲ ਜਿਹੜੀ ਆ ਉਹ ਆਪਾਂ ਨੂੰ ਲੈ ਕੇ ਆਉਣੀ ਪੈਣੀ ਆ। ਹੁਣ ਮੈਂ ਚੱਲੀ ਆ ਸ਼ਾਪ ਤੇ, ਸਾਹਮਣੇ ਹੀ ਸ਼ਾਪ ਆ, ਉੱਥੇ ਚੱਲਦੇ ਆ ਆਪਾਂ ਤੇ ਰੀਲ ਲੈ ਕੇ ਆਉਂਦੇ ਆ ਤੇ ਫਿਰ ਆ ਕੇ ਆਪਾਂ ਕਰਦੇ ਆ ਆਪਣੇ ਕੰਮ ਕਾਰ, ਠੀਕ ਸਮਝ? ਗਾਇਸ, ਰੀਲ ਤੇ ਟਿਕਣ ਮੈਂ ਲੈ ਆਈ ਆ, ਲਾਗੇ ਸ਼ਾਪ ਸੀਗੀ ਉੱਥੋਂ। ਤੇ ਕਿਉਂਕਿ ਰੀਲ ਜਿਹੜੀ ਆ ਤੁਹਾਨੂੰ ਪਤਾ ਹਰ ਵਾਰੀ ਸ਼ਾਪ ਤੇ ਲੈਣ ਜਾਣਾ ਪੈਂਦਾ, ਲਿਆ ਕੇ ਆਪਾਂ ਇਕੱਠੀਆਂ ਰੱਖ ਨਹੀਂ ਸਕਦੇ, ਤੇ ਇਸ ਕਰਕੇ ਉੱਥੇ ਜਾਣਾ ਹੀ ਪੈਂਦਾ ਸ਼ਾਪ ਤੇ। ਤੇ ਉਧਰ ਇੱਕ ਬੱਦਲ ਵਿਖਾ ਕੇ ਕੱਢਣਾ ਪ੍ਰਭ ਸੋਇਆ ਮਾੜਾ ਜਿਹਾ ਆਪਣੀ ਮੰਜੀ ਇੱਧਰ ਖਿਸਕੀ ਆਈਏ ਆਪਾਂ। ਹੈਂ, ਮੈਂ ਇੱਥੇ ਮਸ਼ੀਨ ਰੱਖਣੀ ਆ। ਪ੍ਰਭ ਦੀ ਮੰਜੀ ਤੂੰ ਕਿੱਧਰ ਕਰ ਦਈਏ? ਇੱਥੇ ਛਾਂ ਜੀ ਆ, ਮੈਂ ਮੰਜਾ ਮੈਂ ਮਸ਼ੀਨ ਇੱਥੇ ਰੱਖਣੀ ਆ।
ਕੀ ਚਾਹੀਦਾ?
ਸੋਇਆ ਬੋਲ ਨਾ। ਰੁਕ ਰੁਕੀ ਵਿਚਾਰੀ ਨੂੰ ਐਵੇਂ ਬੰਨ ਦਿੰਦੇ ਆ, ਜਦੋਂ ਬੱਚਿਆਂ ਨੇ ਆਉਣਾ ਉਦੋਂ ਬੰਨ ਦਿਆ ਕਰੋ। ਚਲੋ ਭੱਜੋ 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 ਭੱਜੋ, ਸੇ ਭੱਜਾ, ਚਲੋ।
ਪਾਗਲ ਦੀ ਰੋਟੀ ਲੈਂਦੀ ਇੰਡੀਗੋ ਚਲਾ।
ਆਹ ਵੇਖਣ ਚ ਚੰਗੀ ਐ ਲੱਗੂਗੀ ਕਿ ਜਿਵੇਂ ਨਾ ਬੜੀ ਭਾਰੀ ਹੁੰਦੀ ਆ, ਹਨਾ?
ਹੂੰ।
ਲੈ।
ਇਮੀਡੀਏਟਲੀ ਆ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ।
ਚੱਲ ਕਰ ਲਾ ਆਪਣਾ। ਤੇਰੇ ਦੰਦ ਕੌਣ ਲੈ ਗਿਆ? ਚੂਹਾ ਲੈ ਗਿਆ? ਦਿਖਾ ਆਪਦੇ ਦੰਦ। ਆਏ ਤਾਂ ਕਿਰੇ ਤੇਰੇ ਦੰਦ ਚੂਹਾ ਲੈ ਗਿਆ। ਸਾਡੇ ਵੀ ਖੜੇ ਨਹੀਂ ਤੇ ਕੱਪੜੇ ਲਾਉਣ ਲੱਗੇ ਜੇ ਜ਼ਿਆਦਾ ਪੜ ਲਿਆ, ਥੱਕ ਗਿਆ ਹੈ। ਲਓ ਗਾਇਸ, ਟਾਈਮ ਹੋ ਗਿਆ ਸਾਢੇ ਪੰਜ ਵਜੇ ਦਾ ਤੇ ਹੁਣ ਆਪਾਂ ਹੁਣੇ ਹੀ ਵਿਹਲੇ ਹੋਏ ਆ ਤੇ ਮੈਂ ਬੈਠੀ ਸੀਗੀ ਤੇ ਮੈਂ ਕਿਹਾ ਚਲੋ ਵਲੌਗ ਵਲੌਗ ਆਪਣੇ ਜਿਹੜਾ ਅੱਜ ਵਾਲਾ ਵਲੌਗ ਉਹਦੀ ਐਂਡਿੰਗ ਕਰ ਲਈਏ। ਤੇ ਅੱਜ ਮੇਰਾ ਸਾਰਾ ਦਿਨ ਜਿਹੜਾ ਸੂਟ ਸਟਿਚ ਕਰਨ ਤੇ ਨਿਕਲ ਗਿਆ ਤੇ ਤੁਸੀਂ ਵੇਖ ਸਕਦੇ ਜੇ ਪਿੱਛੇ ਆਪਣੇ ਸੂਟ ਮੇਰਾ ਪਿਆ ਹੋਇਆ ਏ ਤੇ ਬਾਟਮ ਆਪਣੀ ਸਟਿਚ ਹੋ ਗਈ ਆ ਤੇ ਜੈਂਪਰ ਰਹਿ ਗਿਆ ਏ। ਜੈਂਪਰ ਆਪਾਂ ਕੱਲ੍ਹ ਸੁਬਾਹ ਸਟਿਚ ਕਰਾਂਗੇ ਤੇ ਆਲਮੋਸਟ ਆਪਣਾ ਸਾਰਾ ਕੰਮ ਹੋ ਹੀ ਗਿਆ ਹੈ ਵੈਸੇ, ਤੇ ਥੋੜ੍ਹਾ ਜਿਹਾ ਜੈਂਪਰ ਹੀ ਬਸ ਸਟਿਚ ਕਰਨ ਵਾਲਾ ਰਹਿ ਗਿਆ, ਉਹ ਆਪਾਂ ਦੋ ਘੰਟੇ ਦੇ ਵਿੱਚ ਕੱਲ੍ਹ ਨੂੰ ਸਟਿਚ ਕਰਕੇ ਦੇ ਦੇਣਾ ਹੈ ਉਹਨਾਂ ਨੂੰ। ਤੇ ਬਾਹਰ ਨਾ ਅੱਜ ਮੌਸਮ ਬਹੁਤ ਔਸਮ ਹੋਇਆ ਪਿਆ, ਇੱਧਰ ਦੇਖੋ, ਬਹੁਤ ਹੀ ਵਧੀਆ ਲੱਗਣ ਦਿਆ। ਬਾਹਰ ਇੱਥੇ ਬੈਠੇ ਹਾਂ ਤੇ ਹੁਣ ਨਾ ਠੰਡ ਵੀ ਨਹੀਂ ਹੈਗੀ, ਗਰਮੀ ਗਰਮੀ ਜੀ ਆ, ਇੰਨੀ ਜ਼ਿਆਦਾ ਠੰਡ ਨਹੀਂ, ਮਤਲਬ ਵੀ ਨਾ ਜ਼ਿਆਦਾ ਠੰਡ ਹੈ ਤੇ ਨਾ ਜ਼ਿਆਦਾ ਗਰਮੀ ਕਹਿ ਸਕਦੇ ਹਾਂ ਆਪਾਂ, ਤੇ ਠੀਕ ਜਿਹਾ ਮੌਸਮ ਆ ਤੇ ਬਹੁਤ ਵਧੀਆ ਲੱਗਣ ਦਿਆ। ਅੱਜ ਵਾਲੇ ਮੌਸਮ ਦੇ ਵਿੱਚ ਧੁੱਪ ਵੀ ਨਹੀਂ ਇੰਨੀ ਖਾਸ ਨਹੀਂ ਲੱਗੀ ਤੇ ਅੱਜ ਫੇਰ ਬਾਹਰ ਬੈਠਣ ਨੂੰ ਦਿਲ ਕੀਤਾ, ਅਦਰਵਾਈਜ਼ ਜ਼ਿਆਦਾ ਧੁੱਪ ਦੇ ਵਿੱਚ ਵੀ ਤੁਹਾਨੂੰ ਪਤਾ ਨਹੀਂ ਬੈਠਾ ਜਾਂਦਾ। ਤੇ ਬੱਚੇ ਟਿਊਸ਼ਨ ਆਏ ਸੀਗੇ, ਅੱਜ ਸੰਡੇ ਹੈਗਾ ਵੈਸੇ, ਪਰ ਬੱਚੇ ਆਏ ਸੀਗੇ ਕਿਉਂਕਿ ਬੱਚਿਆਂ ਦਾ ਕੱਲ੍ਹ ਐਗਜ਼ਾਮ ਹੈਗਾ, ਲਾਸਟ ਐਗਜ਼ਾਮ ਗਿਆਰਾਂ ਮਾਰਚ ਨੂੰ, ਤੇ ਫਿਰ ਉੱਨੀ ਮਾਰਚ ਨੂੰ ਉਹਨਾਂ ਦਾ ਰਿਜ਼ਲਟ ਆਏਗਾ ਤੇ ਇੱਕ ਅਪ੍ਰੈਲ ਤੋਂ ਜਿਹੜੀਆਂ ਨਿਊ ਕਲਾਸਿਸ ਸਟਾਰਟ ਹੋਣਗੀਆਂ ਤੇ ਫਿਰ ਬੱਚੇ ਸ਼ਾਇਦ ਇੱਕ ਅਪ੍ਰੈਲ ਤੋਂ ਸਟਾਰਟ ਕਰਨ। ਤੇ ਵੈਸੇ ਦੋ ਤਿੰਨ ਬੱਚੇ ਹੈਗੇ ਆ ਜਿਹੜੇ ਰੈਗੂਲਰ ਹੁਣ ਆਇਆ ਕਰਨਗੇ ਤੇ ਉਹਨਾਂ ਦੀਆਂ ਕਲਾਸਿਸ ਸਟਾਰਟ ਹੋ ਗਈਆਂ, ਉਹ ਕਿਸੇ ਅਲੱਗ ਸਕੂਲ ਦੇ ਨੇ, ਮਤਲਬ ਦੋ ਤਿੰਨ ਸਕੂਲ ਦੇ ਬੱਚੇ ਨੇ, ਜ਼ਿਆਦਾ ਸਕੂਲਾਂ ਵਾਲੇ ਬੱਚੇ ਨਹੀਂ ਹੈਗੇ। ਤੇ ਬਸ ਜੀ, ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ, ਸ਼ੇਅਰ ਕਰਿਆ ਕਰੋ ਤੇ ਕਮੈਂਟ ਕਰਕੇ ਵੀ ਆਪਣਾ ਰਿਵਿਊ ਜ਼ਰੂਰ ਦਿਆ ਕਰੋ, ਠੀਕ ਆ? ਪਲੀਜ਼ ਕਮੈਂਟ ਕਰਕੇ ਆਪਣਾ ਰਿਵਿਊ ਜ਼ਰੂਰ ਦੇ ਕੇ ਜਾਇਓ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। Thank you so much for watching.